ਆਵੇ ਨਿਹਾਲ ਹੋ ਜਾਵੇ, ਝੂਲਦੇ ਨਿਸ਼ਾਨਾ ਕੋ ਭਾਵੇ। ਆ ਗਿਆ ਵੇ, ਨਿਹਾਲ ਹੋ ਜਾਵੇ, ਅਕਾਲੀ ਬਾਬਾ ਅਜੀਤ ਸਿੰਘ ਜੀ ਕੋ ਭਾਵੇ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਜੀ ਆਪਾਂ ਉਰੇ ਬੈਠੇ ਹਾਂ?
ਇਹ ਵਾਕਾ ਬਾਈ ਬਾਰਾਂ ਤਰੀਕ ਦਾ ਹੈ, ਬਾਰਾਂ ਅੱਠ ਦਾ ਜੀ। ਕਾਰਪੋਰੇਸ਼ਨ ਦੇ ਜਿਹੜੀ ਟੀਮ ਹੈ ਪੂਰੀ, ਇਹਨਾਂ ਨੇ ਦੋ ਦੋ ਇੰਸਪੈਕਟਰ, ਇੱਕ ਇਹਨਾਂ ਦਾ ਪਟਵਾਰੀ ਤੇ ਉਹਨਾਂ ਦੇ ਨਾਲ ਜਿਹੜੇ ਰੱਖੇ ਹੋਏ ਗੁੰਡੇ, ਅਸੀਂ ਉਹਨਾਂ ਨੂੰ ਅਧਿਕਾਰੀ ਨਹੀਂ ਕਹਾਂਗੇ, ਜਿਸ ਤਰੀਕੇ ਨਾਲ ਉਹਨਾਂ ਨੇ ਇਹ ਕਾਰਵਾਈ ਕੀਤੀ ਆ, ਉਹ ਗੁੰਡੇ ਸੀਗੇ। ਉਹਨਾਂ ਨੇ ਆ ਕੇ ਨਾ ਕਿਸੇ ਨੂੰ ਨੋਟਿਸ ਦਿੱਤਾ, ਨਾ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਬੁਲਾਈ ਗਈ ਇੱਥੇ। ਕਿਸੇ ਵੀ ਧਾਰਮਿਕ ਸਥਾਨ ਨੂੰ ਜੇ ਕੋਈ ਤੁਸੀਂ ਢਾਣਾ ਵੀ ਹੈਗਾ, ਉਹਦੇ ਵਾਸਤੇ ਐਸਜੀਪੀਸੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਗੁਰ ਸ਼ਹਿਰ ਦੀਆਂ ਸੰਸਥਾਵਾਂ ਨੇ। ਇਹਨਾਂ ਨੇ ਕਿਸੇ ਵੀ ਮੋਤੋਂ ਬੰਦੇ ਨੂੰ ਬੁਲਾਇਆ ਨਹੀਂ ਗਿਆ, ਚੁੱਪ ਚਪੀਤੇ ਆਏ। ਇਹਨਾਂ ਨੇ ਆ ਕੇ ਹਥੌੜੇ ਮਾਰ ਕੇ ਪਹਿਲਾਂ ਕੰਧਾਂ ਢਾਈਆਂ ਤੇ ਜਿਹੜਾ ਵਿਚਾਰਾ ਉੱਥੇ ਬਜ਼ੁਰਗ ਬੈਠਾ ਸੀ ਸੇਵਾਦਾਰ, ਉਹਨੂੰ ਇਹਨਾਂ ਦੇ ਜਿਹੜੇ ਗੁੰਡੇ ਆ ਉਹਨਾਂ ਨੇ ਥੱਪੜ ਮਾਰ ਕੇ ਉਹਨੂੰ ਬਾਹਰ ਕੱਢਿਆ ਇੱਥੋਂ ਦੀ।
ਕੌਣ ਸੀਗੇ ਬਜ਼ੁਰਗ ਉਰੇ ਸੇਵਾ ਕਰਦੇ?
ਹਾਂਜੀ, ਸੇਵਾ ਇੱਥੇ ਵਿਚਾਰੇ ਉਹਨਾਂ ਦੀ ਡਿਊਟੀ ਸੀਗੀ, ਕਿੰਨੇ ਸਾਲ ਤੋਂ ਇੱਥੇ ਹੀ ਬੈਠੇ ਨੇ ਉਹ। ਉਹਨਾਂ ਨੂੰ ਥੱਪੜ ਮਾਰ ਕੇ ਇਹਨਾਂ ਨੇ ਬਾਹਰ ਕੱਢਿਆ, ਜਿਹੜੇ ਇਹਨਾਂ ਦੇ ਮੁਲਾਜ਼ਮ ਨਾਲ ਆਏ ਸੀਗੇ ਅੱਗੇ। ਤੇ ਉਹਨਾਂ ਨੇ ਉਸ ਤੋਂ ਬਾਅਦ ਉਹਨੂੰ ਕੱਢ ਕੇ ਅੰਦਰੋਂ ਸਿਰਫ ਪੀੜਾ ਸਾਹਿਬ ਇਕੱਲਾ ਕੱਢਿਆ ਇਹਨਾਂ ਨੇ, ਬਾਕੀ ਪੋਥੀਆਂ ਵਗੈਰਾ, ਜਿੰਨੇ ਪੱਖੇ ਸੀ, ਜਿੰਨੇ ਰੁਮਾਲਾ ਸਾਹਿਬ ਸੀ, ਸਾਰੇ ਉੱਥੇ ਹੀ ਪਏ ਸੀ। ਇਹਨਾਂ ਨੇ ਪੂਰੀ ਦੀ ਪੂਰੀ ਬਿਲਡਿੰਗ ਜੇਸੀਬੀ ਦੇ ਨਾਲ ਢਾਹ ਦਿੱਤੀ ਗਈ ਉਹ।
ਪਰ ਉਹ ਕਹਿੰਦੇ ਅੰਦਰ ਕੁਝ ਹੈਗਾ ਹੀ ਨਹੀਂ ਸੀਗਾ, ਕਾਰਪੋਰੇਸ਼ਨ ਦੇ ਅਧਿਕਾਰੀ।
ਸਾਨੂੰ ਹੁਣ ਅੱਜ ਵੀ ਆ ਸਮਾਨ ਇੱਥੇ ਪਿਆ ਸਾਡੇ ਕੋਲ, ਜਿਹੜੀਆਂ ਪੋਥੀਆਂ ਅਸੀਂ ਵਿੱਚੋਂ ਕੱਢੀਆਂ, ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀਆਂ, ਅਸੀਂ ਲੈ ਕੇ ਗਏ, ਅਸੀਂ ਇੱਥੋਂ ਚੱਕ- ਚੱਕੀਆਂ ਜਿਹੜੀਆਂ ਇੱਥੇ। ਤੇ ਹਾਲੇ ਵੀ
ਅੱਗੇ ਤੁਹਾਡੀ ਕਿਸੇ ਅਧਿਕਾਰੀ ਨਾਲ ਗੱਲਬਾਤ ਚੱਲ ਰਹੀ ਹੈ?
ਅਸੀਂ ਉਸ ਟਾਈਮ ਹੀ ਉਦੋਂ- ਜਦੋਂ ਵੀ ਸਾਡਾ ਰੋ- ਗੱਲ ਹੋਈ ਆ, ਇਹ ਇੱਥੇ ਢਾਹ ਚੁੱਕੇ ਸੀਗੇ ਜਦੋਂ ਅਸੀਂ ਪਹੁੰਚੇ ਆ ਤੇ ਗ- ਨਿਸ਼ਾਨ ਸਾਹਿਬ ਗੇਰਨ ਲੱਗੇ ਸੀ ਉਦੋਂ। ਜਦੋਂ ਅਸੀਂ ਆ ਕੇ ਵਿਰੋਧ ਕੀਤਾ ਤੇ ਆ ਕੇ ਇੱਥੋਂ ਚਲੇ ਗਏ ਤੇ ਅਸੀਂ ਜਾ ਕੇ ਮੇਅਰ ਸਾਹਿਬ ਨੂੰ ਫਿਰ ਮਿਲੇ, ਜਿਹਦੇ ਨਾਲ ਸਾਡੇ ਦੋ ਐਮਸੀ ਵੀ ਇੱਥੇ ਸ਼ਹਿਰ ਦੇ ਹੀ, ਜਿਨ੍ਹਾਂ ਦਾ ਏਰੀਆ ਪੈਂਦਾ, ਉਹ ਵੀ ਨਾਲ ਗਏ ਉੱਥੇ।
ਮੇਅਰ ਸਾਹਿਬ ਕੀ ਕਹਿੰਦੇ?
ਮੇਅਰ ਸਾਹਿਬ ਨੇ ਉਹ ਹੱਥ ਜੋੜ ਕੇ ਪਹਿਲਾਂ ਮਾਫੀ ਮੰਗੀ, ਕਹਿੰਦਾ ਸਾਨੂੰ ਪਤਾ ਨਹੀਂ ਸੀ ਵੀ ਇਹ ਗੁਰਦੁਆਰਾ ਸਾਹਿਬ ਢਾਣ ਜਾ ਰਹੇ ਸਾਡੇ ਅਧਿਕਾਰੀ। ਉਹਨਾਂ ਨੇ ਸਾਰਿਆਂ ਕੋਲੋਂ ਮਾਫੀ ਮੰਗੀ ਤੇ ਕਹਿੰਦਾ ਦੋ ਦਿਨ ਬਾਅਦ ਤੁਸੀਂ ਉਸਾਰੀ ਕਰ ਲਓ, ਇੱਥੇ ਨਵਾਂ ਬਣਾਓ। ਇਹ ਉਹਨਾਂ ਨੇ ਮੇਅਰ ਸਾਹਿਬ ਨੇ ਕਿਹਾ। ਅਗਲੇ ਦਿਨ ਫੇਰ ਇਹ ਸਾਨੂੰ ਉਦੋਂ ਟਾਈਮ ਦਿੱਤਾ, ਅਗਲੇ ਦਿਨ ਫੇਰ ਤਿੰਨ ਸਾਢੇ ਤਿੰਨ ਵਜੇ ਇਹ ਜੇਸੀਬੀ ਮਸ਼ੀਨਾਂ ਲੈ ਕੇ ਫੇਰ ਇੱਥੇ ਪਹੁੰਚ ਗਏ। ਤਾਂ ਜਿਹੜੀ ਉਹ ਰਹਿੰਦੀ ਜਗ੍ਹਾ ਸੀ ਉਹਨੂੰ ਢਾਣ ਲੱਗੇ ਸੀ ਇੱਥੇ, ਤਾਂ ਚਲੋ ਸੰਗਤ ਇਕੱਠੀ ਹੋ ਗਈ ਤੇ ਬਾਕੀ ਸਾਰੇ ਸੰਗਤ ਇਕੱਠੀ ਹੋਈ, ਰੋਲਾ ਪਿਆ ਵੀ ਤੁਸੀਂ ਜੇ ਸਾਫ਼ ਕਰਨਾ ਸਾਰਾ ਏਰੀਆ ਕਰ ਦਿਓ, ਇਨਲੀਗਲ ਇਨਲੀਗਲ ਇੰਨਾ ਕੁਝ ਬਣਿਆ ਪਿਆ ਇੱਥੇ।
ਇੱਕ ਗੱਲ ਹੋਰ ਹੈਗੀ ਆ, ਦੁਕਾਨਾਂ ਵੀ ਢਾਈ ਗਈਆਂ ਸਾਰੀ, ਮਤਲਬ ਕਿੰਨੇ ਸਾਲਾਂ ਤੋਂ ਸੀਗੇ ਜੀ ਉਹ ਗੁਰੂ ਘਰ ਆ?
ਬਾਬਾ ਜੀ, ਮੈਂ ਛੋਟੇ ਹੁੰਦੇ ਤੋਂ ਦੇਖਦਾ ਆ ਰਿਹਾ ਵੀ ਜਿੱਥੇ ਮੇਰੀ ਸੰਤਾਲੀ ਸਾਲ ਦੀ ਉਮਰ ਹੈ, ਮੈਂ ਨਿੱਕੇ ਹੁੰਦੇ ਤੋਂ ਦੇਖ ਰਿਹਾ, ਚਾਲੀ ਪੰਤਾਲੀ ਸਾਲ ਹੋ ਗਏ ਗੁਰੂ ਘਰ ਨੂੰ ਬਣੇ ਨੂੰ। ਪੰਜ ਸਾਲ ਪਹਿਲਾਂ ਇੱਥੋਂ ਮਹਾਰਾਜ ਦਾ ਸਰੂਪ ਜਿਹੜੀ ਸੇਵਾ ਘੱਟ ਸੀ ਇੱਥੇ, ਤਾਂ ਆਪਾਂ ਲੈ ਗਏ ਸੀ ਇੱਥੋਂ। ਤੇ ਹੁਣ ਜਿਹੜੇ ਉੱਥੇ ਮਹਾਰਾਜ ਦੇ ਨਿਸ਼ਾਨ ਲੱਗੇ ਹੋਏ ਸੀ, ਮਾਈਕ ਦੇ ਉੱਤੇ ਪਾਠ ਚੱਲਦਾ ਹੁੰਦਾ ਸੀ, ਬਾਬਾ ਜੀ ਇੱਥੇ ਰਹਿੰਦੇ ਸੀਗੇ, ਸਵੇਰੇ ਸ਼ਾਮ ਮਾਈਕ ਦੇ ਉੱਤੇ ਪਾਠ ਚੱਲਦਾ ਸੀ ਤੇ ਪੋਥੀਆਂ ਸੀ ਅੰਦਰ, ਨਿਸ਼ਾਨ ਸਾਹਿਬ ਲੱਗੇ, ਸ਼ਸਤਰ ਅੰਦਰ ਸੀਗੇ। ਇਹਨਾਂ ਨੇ ਸਾਰਾ ਕੁਝ ਅੱਜ ਹਾਲੇ ਥੱਲੇ ਢੇਰੀ ਲੱਗੀ ਹੈ, ਹਾਲੇ ਆਪਾਂ ਪੱਟੀ ਨਹੀਂ। ਪ੍ਰਸ਼ਾਸਨ ਦੇ ਅਧਿਕਾਰੀ ਆਣਗੇ, ਫਿਰ ਆਪਾਂ ਚੱਕਾਂਗੇ ਇੱਥੋਂ ਦੀ, ਉਹਨਾਂ ਨੂੰ ਵੀ ਪਤਾ ਲੱਗ ਜਾਏਗਾ ਵਿੱਚ ਕੀ ਪਿਆ।
ਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਤੂਫਾਨ ਸਿੰਘ, ਦਸ਼ਮੇਸ਼ ਤਰਨਾ ਦਲ ਫੌਜ, ਬਾਬਾ ਮੇਜਰ ਸਿੰਘ ਸੋਢੀ ਦੀ ਜੀ।
ਕੀ ਕਾਰਨ ਹੈ ਜੀ ਇਹਦੇ?
ਕਾਰਨ ਇਹ ਹੈ ਜੀ ਵੀ ਨਗਰ ਨਿਗਮ ਦੇ ਕੁਝ ਗੁੰਡਿਆਂ ਵੱਲੋਂ, ਸ਼ਰਾਰਤੀ ਅਨਸਰਾਂ ਵੱਲੋਂ ਬਿਨਾਂ ਦੱਸੇ, ਬਿਨਾਂ ਕੋਈ ਨੋਟਿਸ ਤੋਂ, ਬਿਨਾਂ ਕੋਈ ਸ਼ਹਿਰ ਦੇ ਵਿੱਚੋਂ, ਐਡਾ ਪਟਿਆਲਾ ਸ਼ਹਿਰ ਆ, ਇਹਦੇ ਵਿੱਚ ਇੰਨੀਆਂ ਜਥੇਬੰਦੀਆਂ ਨੇ, ਇੰਨੇ ਗੁਰੂ ਘਰ ਦੀਆਂ ਸੰਸਥਾਵਾਂ ਨੇ, ਇੰਨੀਆਂ ਗੁਰੂ ਘਰ ਦੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਕਿਸੇ ਨੂੰ ਵੀ ਨੋਟਿਸ 'ਚ ਲਿਆਉਣਾ ਇਹਨਾਂ ਨੇ ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ। ਗੁਰੂ ਘਰਾਂ ਦੇ ਵਾਰਸ ਨਹੀਂ ਹੈਗੇ। ਅੱਜ ਵਾਰਸ ਖੜੇ ਹੋਏ ਨੇ, ਇਹ ਗੁਰੂ ਘਰ ਵੀ ਦੁਬਾਰਾ ਬਣੂਗਾ ਤੇ ਇਹਦੇ ਵਿੱਚ ਅਗਰ ਕੋਈ ਰੋੜਾ ਬਣੂਗਾ ਤਾਂ ਫਿਰ ਫੌਜਾਂ ਉਹਦੇ ਨਾਲ ਜਿਵੇਂ ਉਹ ਚਾਹੁਣਗੇ ਉਵੇਂ ਹੀ ਟੱਕਰਾਂਗੇ। ਇਹ ਘੋੜੇ ਵੀ ਬੰਨਾਂਗੇ, ਨਿਸ਼ਾਨ ਝੁੱਲੂਗਾ, ਦਰਬਾਰ ਵੀ ਉਰੇ ਦੁਬਾਰਾ ਬਣੂਗਾ।
ਵਾਹਿਗੁਰੂ ਜੀ ਕਾ।
ਸਰ, ਕਿਵੇਂ ਅੱਜ ਜਿਹੜਾ ਇਹ ਮੈਟਰ ਕਿਵੇਂ ਸੌਰਟ ਆਊਟ ਹੋਇਆ? ਕੀ ਮਸਲਾ ਸੀਗਾ? ਮੁੱਖ ਮੰਗ ਕੀ ਸੀ?
ਇਹ ਐਨਆਈਐਸ ਚੌਂਕ 'ਚ ਇੱਕ ਗੁਰਦੁਆਰਾ ਸਾਹਿਬ ਤੋਂ ਬਿਲਡਿੰਗ ਬਣੀ ਹੋਈ ਸੀ, ਕੁਛ ਉਸਾਰੀ ਹੋਈ ਸੀ, ਨਾਲ ਨਿਸ਼ਾਨ ਸਾਹਿਬ ਸੀ, ਜਿਸ ਸਬੰਧ 'ਚ ਕਾਰਪੋਰੇਸ਼ਨ ਦੀ ਇੱਕ ਟੀਮ ਆਈ ਸੀ ਨਗਰ ਨਿਗਮ ਪਟਿਆਲਾ ਦੀ ਕੁਛ ਦਿਨ ਪਹਿਲਾਂ, ਜਿਹਦਾ ਇੱਥੇ ਇੱਕਦਮ ਰੌਲਾ ਪੈ ਗਿਆ ਸੀ। ਉਦੋਂ ਪੰਦਰਾਂ ਅਗਸਤ ਹੋਣ ਕਰਕੇ ਇਹ ਉਦੋਂ ਉਦੋਂ ਟਾਈਮ ਦੇ ਦਿੱਤਾ ਗਿਆ ਸੀ। ਅੱਜ ਕੁਛ ਸਿੱਖ ਜਥੇਬੰਦੀਆਂ ਤੇ ਨਿਹੰਗ ਜਥੇਬੰਦੀਆਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਜੋ ਕਾਰਪੋਰੇਸ਼ਨ ਅਮ, ਕਮਿਸ਼ਨਰ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਦਿੱਤਾ ਗਿਆ, ਜਿਸ ਮੁਤਾਬਕ ਕੁਝ ਨਗਰ ਨਿਗਮ ਦੇ ਕਰਮਚਾਰੀਆਂ ਦੇ ਖਿਲਾਫ ਐਲੀਗੇਸ਼ਨ ਲਗਾਏ ਗਏ ਹਨ, ਜਿਨ੍ਹਾਂ ਦੀ ਪੜਤਾਲ ਕੀਤੀ ਜਾਵੇਗੀ। ਅੱਜ ਉਹ ਮੰਗ ਪੱਤਰ ਲਿਆ ਗਿਆ ਹੈ ਤੇ ਉਹ ਜੋ ਪੜਤਾਲ ਦੌਰਾਨ ਬਣਦੀ ਕਾਰਵਾਈ ਕੀਤੀ ਜਾਏਗੀ। ਇਹਨਾਂ ਨੂੰ ਭਰੋਸਾ ਦਿੱਤਾ ਗਿਆ ਹੈ ਤੇ ਧਰਨਾ ਚੁਕਾਇਆ ਗਿਆ।
ਸਰ, ਜਿਹੜਾ ਜਾਮ ਸੀ ਉਹ ਖੋਲ੍ਹਤਾ ਜੀ?
ਜਾਮ ਖੋਲ੍ਹਤਾ ਗਿਆ।
ਸਰ, ਹੁਣ ਕੰਸਟਰਕਸ਼ਨ ਦੁਬਾਰਾ ਸ਼ੁਰੂ ਹੋ ਗਈ ਜੀ ਇਹਨਾਂ ਦੀ?
ਇਹ ਕੰਸਟਰਕਸ਼ਨ ਤਾਂ ਦੁਬਾਰਾ ਉਹ ਇਸ਼ੂ ਸਾਡਾ ਹੈ ਨਹੀਂ। ਸਾਡੀ ਤਾਂ ਮੇਨ ਇਸ਼ੂ ਜੇ ਕੋਈ ਕ੍ਰਿਮੀਨਲ ਇਹਦੇ ਵਿੱਚ ਕੋਈ ਕਾਰਵਾਈ ਬਣਦੀ ਉਹ ਦੇਖੋ ਜੀ।